ਬਿਲਕੁਲ ਬਿਲਕੁਲ, ਹੁਣ ਤਾਂ ਦਾਦੀ ਨੂੰ ਵੱਡੀ ਮਾਂ ਕਹਿਣ ਲੱਗ ਗਏ, ਦਾਦੀ ਭੁੱਲਦੀ ਜਾਂਦੀ ਹੈ।
ਹੂੰ।
ਵੱਡੀ ਜੇ ਤਾਈ ਲੱਗਦੀ ਹੁੰਦੀ ਉਹਨੂੰ ਵੱਡੀ ਅੰਮਾ ਕਹਿਣ ਲੱਗੇ, ਹੈ ਨਾ। ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ।
ਹੂੰ।
ਬਾਕੀ ਪਿੰਡਾਂ 'ਚੋਂ ਉੱਠ ਕੇ ਕਈ ਸੱਜਣ ਤਾਂ ਆਪਦਾ ਖਾਣ ਪੀਣ ਹੀ ਜਾਂਦੇ ਸੀ।
ਪੁਰਾਣੇ ਬਜ਼ੁਰਗ ਸੀ, ਉਸ ਤਰ੍ਹਾਂ ਦੀਆਂ ਸਾਡੇ ਕੋਲੇ ਕਿਤੇ ਨਾ ਕਿਤੇ ਦਾਦੀਆਂ ਦੀ ਵੀ ਘਾਟ ਆ।
ਬਿਲਕੁਲ ਬਿਲਕੁਲ, ਹੁਣ ਤਾਂ ਦਾਦੀ ਨੂੰ ਵੱਡੀ ਮਾਂ ਕਹਿਣ ਲੱਗ ਗਏ, ਦਾਦੀ ਭੁੱਲਦੀ ਜਾਂਦੀ ਹੈ।
ਹੂੰ।
ਵੱਡੀ ਜੇ ਤਾਈ ਲੱਗਦੀ ਹੁੰਦੀ ਉਹਨੂੰ ਵੱਡੀ ਅੰਮਾ ਕਹਿਣ ਲੱਗੇ, ਹੈ ਨਾ, ਜਾਂ ਮੰਮਾ ਕਹਿਣ ਲੱਗੇ।
ਹੂੰ। ਹਾਂ।
ਤੇ ਗੱਲ ਇਹ ਆ ਵੀ ਇਹ ਸਾਡੇ ਕਈ ਟਿਪੀਕਲ ਸਾਡੇ ਸ਼ਬਦ ਨੇ ਖਤਮ ਹੁੰਦੇ ਜਾਂਦੇ ਆ। ਕਹਿੰਦੇ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ।
ਹੂੰ।
ਤੁਸੀਂ ਵੇਖੋ, ਹੈ ਨਾ।
ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਮੇਰੇ ਯਾਦ ਆ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਦਾਦੀਆਂ ਦੋਨਾਂ ਨੇ ਪਾਠ ਕਰਨਾ ਨਾ, ਤਾਂ ਪੋਤਿਆਂ ਨੂੰ ਕੋਲੇ ਬਿਠਾ ਲੈਣਾ।
ਹਾਂ ਹਾਂ, ਮੈਂ ਕਹਿੰਦਾ ਤੂੰ ਹੋਰ ਥੋੜੀ ਵੱਡੀ ਗੱਲ ਆ, ਸਤਿਨਾਮ ਵਾਹਿਗੁਰੂ ਕਹਿ ਕੇ ਰੋਟੀ ਬੰਦਾ ਲੰਗਰ ਛਕਦਾ ਸੀ ਭਾਜੀ।
ਹੂੰ।
ਹੁਣ ਤੁਸੀਂ ਵੇਖ ਲਓ, ਜਦੋਂ ਕਿਤੇ ਸਰਹੰਦ ਆਪਾਂ ਜਾਂਦੇ ਹਾਂ, ਤੇ ਹੁਣ ਤਾਂ ਚਲੋ ਕਈ ਕਿਸਮ ਦੇ ਲੰਗਰ ਵੀ ਮਿਲ ਜਾਂਦੇ।
ਹੂੰ।
ਹੁਣ ਤਾਂ ਮੈਂ ਕਿਹਾ ਇਹ ਕਹਤਾ ਵੀ ਦਾਲ ਰੋਟੀ ਦਾ ਲੰਗਰ ਹੋਵੇ, ਹੈ ਨਾ।
ਹੂੰ।
ਤੇ ਬਾਕੀ ਪਿੰਡਾਂ 'ਚੋਂ ਉੱਠ ਕੇ ਕਈ ਸੱਜਣ ਤਾਂ ਆਪਦਾ ਖਾਣ ਪੀਣ ਹੀ ਜਾਂਦੇ ਸੀ, ਪਰ ਹੁਣ ਬਹੁਤ ਵਧੀਆ ਹੋ ਗਿਆ, ਕਈ ਕਾਇਦੇ ਕਾਨੂੰਨ ਬਣ ਗਏ ਵੀ ਹੁਣ ਨਾ ਦਾਲ ਰੋਟੀ ਦਾ ਲੰਗਰ ਵੀ ਚੱਲੂਗਾ ਉੱਥੇ, ਹੈ ਨਾ।
ਹੂੰ। ਹੂੰ।
ਤੇ ਮਹਾਰਾਜ ਉੱਥੇ ਜਿੰਨੇ ਕਥਾਵਾਚਕ ਗਏ ਹੁੰਦੇ ਆ, ਉਹਨਾਂ ਤੋਂ ਬੜਾ ਕੁਛ ਸੁਣਨ ਨੂੰ ਮਿਲਦਾ ਬਾਜੀ, ਬੜਾ ਕੁਛ ਸਿੱਖਣ ਨੂੰ ਮਿਲਦਾ।
ਹੂੰ। ਹੂੰ। ਹੂੰ।
ਇਹੋ ਜਿਹੇ ਇਤਿਹਾਸਕ ਸਾਹਿਬਜ਼ਾਦਿਆਂ ਦੇ ਮੇਲੇ ਆ ਜਿਹੜੇ ਨਾ, ਤੇ ਸਾਹਿਤ ਸਭਾਵਾਂ ਨੇ, ਇਹ ਬਹੁਤ ਹੋਣੀਆਂ ਚਾਹੀਦੀਆਂ।
ਹੂੰ।
ਇਹਨਾਂ ਤੋਂ ਸਾਡੇ ਜੀਵਨ 'ਚ ਸਾਨੂੰ, ਸਾਡੇ ਬੱਚਿਆਂ ਨੂੰ, ਸਾਨੂੰ, ਸਾਡੇ ਭੈਣ, ਸਿੱਖਣ ਦੀ ਤਾਂ ਕੋਈ ਉਮਰ ਨਹੀਂ ਹੁੰਦੀ।
ਹੂੰ। ਬਿਲਕੁਲ।
ਵੱਡੇ ਛੋਟਾ ਹਰੇਕ ਬੰਦਾ ਉੱਥੋਂ ਕੁਛ ਨਾ ਕੁਛ ਜਦੋਂ ਸੀਸ ਨਵਾਉਂਦਾ ਜਾ ਕੇ ਸਿੱਖ ਕੇ ਆਉਂਦਾ।
ਨਹੀਂ, ਪਰ ਮੈਨੂੰ ਲੱਗਦਾ ਵੀ ਉਹ ਉਹ ਜਗ੍ਹਾ ਹੀ ਐਸੀ ਆ, ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਆ, ਉਹ ਜਦੋਂ ਤੁਸੀਂ ਉੱਥੇ ਪੈਰ ਪਾਉਂਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਮਤਲਬ ਨਿਮਰਤਾ ਵੀ ਆਉਂਦੀ ਹੈ, ਕੰਬਣੀ ਵੀ ਛਿੜਦੀ ਆ।
ਹੂੰ ਨਿਮਰਤਾ ਆ ਜਾਂਦੀ ਹੈ, ਨਿਮਰਤਾ ਆ ਜਾਂਦੀ ਆ ਬਿਲਕੁਲ। ਤੁਸੀਂ ਵੇਖੋ ਭਾਜੀ, ਠੰਡਾ ਬੁਰਜ ਤੁਸੀਂ ਵੇਖੋ ਜਾ ਕੇ ਕਿੱਥੇ ਹੈ ਨਾ, ਉਹ ਵੇਖ ਲੈ ਚਾਰ ਚੁਫੇਰੇ ਖੁੱਲ੍ਹਾ, ਦਾਦੀ ਮਾਂ ਦੇ ਨਾਲ ਪੋਤੇ ਬੈਠੇ, ਵੀ ਕਿਹੋ ਜਿਹਾ ਜਿਗਰਾ ਹੋਊਗਾ।
ਹੂੰ। ਹੂੰ। ਪੁਰਾਣੇ ਬਜ਼ੁਰਗ ਸੀ, ਉਸ ਤਰ੍ਹਾਂ ਦੀਆਂ ਸਾਡੇ ਕੋਲੇ ਕਿਤੇ ਨਾ ਕਿਤੇ ਦਾਦੀਆਂ ਦੀ ਵੀ ਘਾਟ ਆ।
ਬਿਲਕੁਲ ਬਿਲਕੁਲ, ਹੁਣ ਤਾਂ ਦਾਦੀ ਨੂੰ ਵੱਡੀ ਮਾਂ ਕਹਿਣ ਲੱਗ ਗਏ, ਦਾਦੀ ਭੁੱਲਦੀ ਜਾਂਦੀ ਹੈ।
ਹੂੰ।
ਵੱਡੀ ਜੇ ਤਾਈ ਲੱਗਦੀ ਹੁੰਦੀ ਉਹਨੂੰ ਵੱਡੀ ਅੰਮਾ ਕਹਿਣ ਲੱਗੇ, ਹੈ ਨਾ, ਜਾਂ ਮੰਮਾ ਕਹਿਣ ਲੱਗੇ।
ਹੂੰ। ਹਾਂ।
ਤੇ ਗੱਲ ਇਹ ਆ ਵੀ ਇਹ ਸਾਡੇ ਕਈ ਟਿਪੀਕਲ ਸਾਡੇ ਸ਼ਬਦ ਨੇ ਖਤਮ ਹੁੰਦੇ ਜਾਂਦੇ ਆ। ਕਹਿੰਦੇ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ, ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ।
ਹੂੰ।
ਤੁਸੀਂ ਵੇਖੋ, ਹੈ ਨਾ।
ਸਭ ਤੋਂ ਵੱਡੀ ਗੱਲ ਇਹ ਆ ਕਿ ਮੈਂ ਮੇਰੇ ਯਾਦ ਆ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਦਾਦੀਆਂ ਦੋਨਾਂ ਨੇ ਪਾਠ ਕਰਨਾ ਨਾ, ਤਾਂ ਪੋਤਿਆਂ ਨੂੰ ਕੋਲੇ ਬਿਠਾ ਲੈਣਾ।
ਹਾਂ ਹਾਂ, ਮੈਂ ਕਹਿੰਦਾ ਤੂੰ ਹੋਰ ਥੋੜੀ ਵੱਡੀ ਗੱਲ ਆ, ਸਤਿਨਾਮ ਵਾਹਿਗੁਰੂ ਕਹਿ ਕੇ ਰੋਟੀ ਬੰਦਾ ਲੰਗਰ ਛਕਦਾ ਸੀ ਭਾਜੀ।
ਹੂੰ।
ਹੁਣ ਤੁਸੀਂ ਵੇਖ ਲਓ, ਜਦੋਂ ਕਿਤੇ ਸਰਹੰਦ ਆਪਾਂ ਜਾਂਦੇ ਹਾਂ, ਤੇ ਹੁਣ ਤਾਂ ਚਲੋ ਕਈ ਕਿਸਮ ਦੇ ਲੰਗਰ ਵੀ ਮਿਲ ਜਾਂਦੇ।
ਹੂੰ।
ਹੁਣ ਤਾਂ ਮੈਂ ਕਿਹਾ ਇਹ ਕਹਤਾ ਵੀ ਦਾਲ ਰੋਟੀ ਦਾ ਲੰਗਰ ਹੋਵੇ, ਹੈ ਨਾ।
ਹੂੰ।
ਤੇ ਬਾਕੀ ਪਿੰਡਾਂ 'ਚੋਂ ਉੱਠ ਕੇ ਕਈ ਸੱਜਣ ਤਾਂ ਆਪਦਾ ਖਾਣ ਪੀਣ ਹੀ ਜਾਂਦੇ ਸੀ, ਪਰ ਹੁਣ ਬਹੁਤ ਵਧੀਆ ਹੋ ਗਿਆ, ਕਈ ਕਾਇਦੇ ਕਾਨੂੰਨ ਬਣ ਗਏ ਵੀ ਹੁਣ ਨਾ ਦਾਲ ਰੋਟੀ ਦਾ ਲੰਗਰ ਵੀ ਚੱਲੂਗਾ ਉੱਥੇ, ਹੈ ਨਾ।
ਹੂੰ। ਹੂੰ।
ਤੇ ਮਹਾਰਾਜ ਉੱਥੇ ਜਿੰਨੇ ਕਥਾਵਾਚਕ ਗਏ ਹੁੰਦੇ ਆ, ਉਹਨਾਂ ਤੋਂ ਬੜਾ ਕੁਛ ਸੁਣਨ ਨੂੰ ਮਿਲਦਾ ਬਾਜੀ, ਬੜਾ ਕੁਛ ਸਿੱਖਣ ਨੂੰ ਮਿਲਦਾ।
ਹੂੰ। ਹੂੰ। ਹੂੰ।
ਇਹੋ ਜਿਹੇ ਇਤਿਹਾਸਕ ਸਾਹਿਬਜ਼ਾਦਿਆਂ ਦੇ ਮੇਲੇ ਆ ਜਿਹੜੇ ਨਾ ਤੇ ਸਾਹਿਤ ਸਭਾਵਾਂ ਨੇ, ਇਹ ਬਹੁਤ ਹੋਣੀਆਂ ਚਾਹੀਦੀਆਂ।
ਹੂੰ
ਇਹਨਾਂ ਤੋਂ ਸਾਡੇ ਜੀਵਨ 'ਚ ਸਾਨੂੰ, ਸਾਡੇ ਬੱਚਿਆਂ ਨੂੰ, ਸਾਨੂੰ, ਸਾਡੇ ਭੈਣ ਸਿੱਖਣ ਦੀ ਤਾਂ ਕੋਈ ਉਮਰ ਨਹੀਂ ਹੁੰਦੀ, ਵੱਡੇ ਛੋਟਾ ਹਰੇਕ ਬੰਦਾ ਉੱਥੋਂ ਕੁਛ ਨਾ ਕੁਛ ਜਦੋਂ ਸੀਸ ਨਿਵਾਉਂਦਾ ਜਾ ਕੇ ਸਿੱਖ ਕੇ ਆਉਂਦਾ।
ਹੂੰ ਬਿਲਕੁਲ। ਨਹੀਂ, ਪਰ ਮੈਨੂੰ ਲੱਗਦਾ ਵੀ ਉਹ ਉਹ ਜਗ੍ਹਾ ਹੀ ਐਸੀ ਆ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਆ, ਉਹ ਜਦੋਂ ਤੁਸੀਂ ਉੱਥੇ ਪੈਰ ਪਾਉਂਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਮਤਲਬ ਨਿਮਰਤਾ ਵੀ ਆਉਂਦੀ ਹੈ, ਕੰਬਣੀ ਵੀ ਛਿੜਦੀ ਆ।
ਹੂੰ ਨਿਮਰਤਾ ਆ ਜਾਂਦੀ ਹੈ, ਨਿਮਰਤਾ ਆ ਜਾਂਦੀ ਆ ਬਿਲਕੁਲ। ਤੁਸੀਂ ਵੇਖੋ ਭਾਜੀ, ਠੰਡਾ ਬੁਰਜ ਤੁਸੀਂ ਵੇਖੋ ਜਾ ਕੇ ਕਿੱਥੇ ਹੈ ਨਾ, ਉਹ ਮੈਂ ਕਹਿੰਦਾ ਚਾਰ ਚੁਫੇਰੇ ਖੁੱਲ੍ਹਾ, ਦਾਦੀ ਮਾਂ ਦੇ ਨਾਲ ਪੋਤੇ ਬੈਠੇ, ਵੀ ਕਿਹੋ ਜਿਹਾ ਜਿਗਰਾ ਹੋਊ।
ਹੂੰ ਹੂੰ।